ਹਾਂਜੀ ਸਟੂਡੈਂਟ ਬੇਟਾ, ਅੱਜ ਦੇ ਲੈਕਚਰ 'ਚ ਆਪਾਂ ਕਰਨਾ ਵਾ ਹਾਸ ਰਸ, ਠੀਕ ਆ? ਰਸ ਵਾਲਾ ਕੁਐਸਚਨ ਆਪਾਂ ਸ਼ੁਰੂ ਕੀਤਾ ਹੋਇਆ, 12ਵੀਂ ਕਲਾਸ ਦਾ ਇਲੈਕਟਿਵ ਪੰਜਾਬੀ ਦਾ ਕੁਐਸਚਨ ਆ, ਸਾਹਿਤ ਬੋਧ ਕਿਤਾਬ ਦਾ। ਇਹਦੇ ਵਿੱਚ ਦੇਖੋ ਬੇਟਾ, ਮੈਂ ਤੁਹਾਨੂੰ ਪਹਿਲਾਂ ਸ਼ਿੰਗਾਰ ਰਸ ਕਰਾ ਚੁੱਕੀ ਆ। ਜੇ ਤੁਸੀਂ ਨਹੀਂ ਸੁਣਿਆ ਤਾਂ ਉਹ ਲੈਕਚਰ ਜ਼ਰੂਰ ਸੁਣਨਾ ਤੁਸੀਂ। ਮੈਂ ਇਹਦਾ ਲਿੰਕ ਬੇਟਾ ਡਿਸਕ੍ਰਿਪਸ਼ਨ 'ਚ ਪਾ ਦੂੰਗੀ, ਤੁਸੀਂ ਉੱਥੋਂ ਜ਼ਰੂਰ ਸੁਣ ਲੈਣਾ ਇਹਨੂੰ, ਠੀਕ ਆ? ਤਾਂ ਤੁਹਾਨੂੰ ਸਮਝ ਆ ਜਾਊਗਾ ਵੀ ਰਸ ਕਿਹਨੂੰ ਕਹਿੰਦੇ ਆ ਤੇ ਪਹਿਲਾ ਰਸ ਕਿਹੜਾ ਵਾ। ਪਹਿਲਾ ਰਸ ਹੈਗਾ ਸੀ ਬੇਟਾ ਸ਼ਿੰਗਾਰ ਰਸ। ਹੁਣ ਦੂਜਾ ਆਪਾਂ ਕਰਨਾ ਬੇਟਾ ਹਾਸ ਰਸ। ਹਾਸ ਰਸ ਕੀ ਹੁੰਦਾ ਬੇਟਾ? ਦੇਖੋ, ਹਾਸ ਰਸ, ਹਾਸ ਤੋਂ ਪਤਾ ਹੀ ਲੱਗਦਾ ਤੁਹਾਨੂੰ ਹਨਾ ਬਈ ਹਾਸੇ ਵਾਲਾ ਰਸ, ਜਿਹਦੇ ਨਾਲ ਸਾਨੂੰ ਹਾਸਾ ਆਵੇ, ਉਹ ਜਿਹੜਾ ਸਥਾਈ ਭਾਵ ਆ, ਹਾਸੇ ਵਾਲਾ ਸਥਾਈ ਭਾਵ ਆ, ਉਹ ਰਸ ਆ, ਠੀਕ ਆ ਬੇਟਾ? ਜਦੋਂ ਸਾਨੂੰ ਜ਼ਿੰਦਗੀ ਫਿੱਕੀ ਫਿੱਕੀ ਲੱਗਦੀ ਆ, ਉਦੋਂ ਖਿੜਖਿੜ ਕਰਦਾ ਹਾਸਾ ਸਾਨੂੰ ਰੌਣਕਾਂ ਬਖਸ਼ਦਾ ਹੈ। ਇਸ ਰੌਣਕਾਂ ਬਖਸ਼ ਹਾਸੇ ਤੋਂ ਹੀ ਹਾਸ ਰਸ ਉਜਾਗਰ ਹੁੰਦਾ ਹੈ, ਠੀਕ ਆ ਬੇਟਾ? ਜਦੋਂ ਆਪਾਂ ਹੱਸਦੇ ਆ, ਉਦੋਂ ਹੀ ਜਿਹੜਾ ਹਾਸ ਰਸ ਆ ਉਹ ਪੈਦਾ ਹੁੰਦਾ ਹੈ। ਹਾਸਾ ਕਈ ਤਰ੍ਹਾਂ ਦਾ ਹੁੰਦਾ ਹੈ। ਇੱਕ ਹਾਸਾ ਉਹ ਹੁੰਦਾ ਜਿਹੜਾ ਸਾਡਾ ਜੀ ਦੁਖਾਵੇ, ਭਾਵ ਸਾਡੇ ਉੱਤੇ ਜਦੋਂ ਕੋਈ ਹੱਸਦਾ ਤਾਂ ਸਾਨੂੰ ਦੁੱਖ ਲੱਗਦਾ ਹਨਾ। ਇੱਕ ਹਾਸਾ ਹੁੰਦਾ ਸਾਡਾ ਮਨ ਪਰਚਾਵੇ, ਜਦੋਂ ਸਾਡਾ ਐਂਟਰਟੇਨ ਹੁੰਦਾ, ਆਪਾਂ ਹੱਸਦੇ ਆਂ, ਖੁਸ਼ ਹੁੰਨੇ ਆ ਨਾ। ਇੱਕ ਹਾਸਾ ਹੁੰਦਾ ਸਾਡਾ ਤਣਾਅ ਘਟਾਵੇ। ਹਾਸਾ ਬੇਟਾ ਇੱਕ ਐਕਸਰਸਾਈਜ਼ ਵੀ ਹੁੰਦਾ ਵਾ, ਜਿਹਦੇ ਨਾਲ ਕੀ ਹੁੰਦਾ, ਜਿਹੜਾ ਸਾਡਾ ਬਾਡੀ ਦਾ ਤਣਾਅ ਆ ਜਿਹੜਾ ਉਹ ਘਟਦਾ ਵਾ। ਬਹੁਤ ਸਾਰੇ ਲੋਕ ਹਾਸੇ ਨੂੰ ਐਜ਼ ਅ ਐਕਸਰਸਾਈਜ਼ ਲੈਂਦੇ ਆ। ਇੱਕ ਹਾਸਾ ਸਾਨੂੰ ਚੋਭ ਲਗਾਵੇ ਤੇ ਇੱਕ ਹਾਸਾ ਜਿਹੜਾ ਸਾਡੇ ਮਨ ਨੂੰ ਚੋਭ ਲਗਾਵੇ, ਭਾਵ ਸਾਡੇ ਮਨ ਨੂੰ ਟੁੰਬਦਾ ਵਾ ਵੀ ਹਾਂ, ਇਹ ਸਾਡੇ ਕਿਉਂ ਹੱਸਿਆ ਇਹ ਬੰਦਾ, ਹਨਾ? ਹਾਸੇ ਕਈ ਤਰ੍ਹਾਂ ਦੇ ਹੁੰਦੇ ਬੇਟਾ, ਤੁਸੀਂ ਇਹ ਲਿਖ ਸਕਦੇ ਹੋ। ਇਹਦੇ ਵਿੱਚ ਬਹੁਤ ਸੌਖੀਆਂ ਲਾਈਨਾਂ ਵਾ। ਅਗਰ ਤੁਸੀਂ ਕਦੇ ਵੀ ਇਸ ਕੁਐਸਚਨ ਨੂੰ ਨਹੀਂ ਰੀਡ ਕੀਤਾ ਨਾ, ਤੁਸੀਂ ਇੱਕ ਵਾਰ ਸੁਣ ਕੇ ਦੇਖੋ, ਤੁਹਾਨੂੰ ਜਦੇ ਹੀ ਯਾਦ ਹੋ ਜਾਣਾ। ਇੱਕ ਬੇਟਾ ਹੋਰ ਗੱਲ ਲਿਖਣੀ ਆਪਾਂ ਵੀ ਜਿਹੜੇ ਕਵੀ ਆ ਤੇ ਕਲਾਕਾਰ ਆ, ਉਹਨਾਂ ਦਾ ਹਾਸਾ ਜਿਹੜਾ ਉਹ ਉਸਾਰੂ ਹੁੰਦਾ ਹੈ। ਮਨੁੱਖੀ ਜੀਵਨ ਵਿੱਚ ਅਨਮੋਲ ਗੱਲਾਂ, ਅਨਮੋਲ ਘਟਨਾਵਾਂ, ਠੀਕ ਆ, ਉਹ ਇਹ ਕੀ ਕਰਦਾ ਕਵੀ, ਇਹਨਾਂ ਸਾਰਿਆਂ ਦਾ ਹਸਾਉਣਾ ਮਸਾਲਾ ਇਕੱਠਾ ਕਰਕੇ ਉਹ ਕਵਿਤਾ ਲਿਖ ਦਿੰਦਾ ਜਾਂ ਕੋਈ ਹੋਰ ਰਚਨਾ ਲਿਖ ਦਿੰਦਾ, ਜਿਹਦੇ ਨਾਲ ਕੀ ਹੁੰਦਾ, ਉਹ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰਪੂਰ ਕਰਨ ਦੀ ਕੋਸ਼ਿਸ਼ ਕਰਦਾ ਵਾ, ਠੀਕ ਆ ਬੇਟਾ? ਇਸ ਹਾਸੇ ਨੂੰ ਅਸੀਂ ਸਾਹਿਤਿਕ ਹਾਸਾ ਕਹਿੰਦੇ ਹਾਂ। ਜਿੰਨੀਆਂ ਲਾਈਨਾਂ ਬੇਟਾ ਮੈਂ ਅੰਡਰਲਾਈਨ ਕਰੀਆਂ ਨਾ, ਇਹਦੇ ਵਿੱਚੋਂ ਤੁਹਾਨੂੰ ਜਿੰਨੀਆਂ ਵੀ ਯਾਦ ਰਹਿੰਦੀਆਂ, ਤੁਸੀਂ ਇੰਨੀਆਂ ਲਿਖ ਦਿਓ, ਤੁਹਾਡੇ ਲਈ ਸਫੀਸ਼ੀਐਂਟ ਆ। ਪੰਜਾਬੀ ਸਾਹਿਤ ਵਿੱਚ ਬੇਟਾ ਸੁਥਰਾ ਤੇ ਬੁੱਲੇ ਸ਼ਾਹ ਦੇ ਜਿਹੜੇ ਹਾਸ ਰਸੀ ਕਾਵਿ ਬੋਲ ਆ, ਉਹ ਬਹੁਤ ਮਸ਼ਹੂਰ ਆ। ਇੱਥੇ ਸੁਥਰੇ ਦੇ ਨਾ ਸਿੱਧੇ ਸਾਦੇ ਬੋਲ ਲਿਖੇ ਹੋਏ ਆ, ਜਿਹੜੇ ਮਿੰਨਾ ਮਿੰਨਾ ਹਾਸਾ ਛੇੜਦੇ ਆ। ਜਿਵੇਂ ਦੇਖੋ ਲਿਖਿਆ ਉਹਨੇ, ਨਿੱਕੇ ਹੁੰਦੇ ਢੱਗੇ ਚਾਰੇ, ਵੱਡੇ ਹੋਏ ਹਲ ਵਾਹਿਆ, ਬੁੱਢੇ ਹੋਏ ਮਾਲਾ ਫੇਰੀ, ਰੱਬ ਦਾ ਉਲਾਂਭਾ ਲਾਇਆ। ਦੇਖੋ ਕਿੰਨੀਆਂ ਸੌਖੀਆਂ ਲਾਈਨਾਂ ਹਨਾ, ਤੁਸੀਂ ਦੋ ਤਿੰਨ ਵਾਰੀ ਰੀਡ ਕਰੋਗੇ ਨਾ, ਤੁਹਾਨੂੰ ਜਦ ਯਾਦ ਹੋ ਜਾਣੀ ਆ।
ਇਸੇ ਲਾਈਨ ਦੀਆਂ ਤੁਸੀਂ ਚਾਰ ਲਾਈਨਾਂ ਬਣਾ ਕੇ ਲਿਖ ਸਕਦੇ ਹੋ, ਠੀਕ ਆ? ਇੱਥੇ ਤੱਕ ਇੱਕ ਲਾਈਨ ਬਣਾ ਦਿਓ, ਇੱਥੇ ਤੱਕ ਦੋ ਲਾਈਨਾਂ, ਇੱਥੇ ਤੱਕ ਤਿੰਨ ਲਾਈਨਾਂ ਤੇ ਅਗਲੀ ਚਾਰ, ਠੀਕ ਆ ਬੇਟਾ? ਇਹ ਤੁਸੀਂ ਇਦਾਂ ਬਣਾ ਕੇ ਐਗਜ਼ਾਮਪਲ ਲਿਖ ਸਕਦੇ ਹੋ। ਫਿਰ ਇੱਕ ਹੋਰ ਆ, ਬੁੱਲੇ ਸ਼ਾਹ ਦੀ ਆ, ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ ਤੇ ਉਧਰ ਲਾਉਣਾ, ਠੀਕ ਹੈ? ਇਹਨੂੰ ਤੁਸੀਂ ਦੋ ਲਾਈਨਾਂ ਬਣਾ ਕੇ ਲਿਖ ਸਕਦੇ ਹੋ। ਇੰਨੀਆਂ ਸੌਖੀਆਂ ਲਾਈਨਾਂ ਨਾ ਬੇਟਾ, ਤੁਸੀਂ ਇੱਕ ਵਾਰ ਰੀਡ ਕਰੋਗੇ ਜਦ ਹੀ ਯਾਦ ਹੋ ਜਾਣੀਆਂ। ਇੱਕ ਉਦਾਹਰਨ ਹੋਰ ਆ ਬੇਟਾ, ਦੇਖੋ, ਗੁਰਨਾਮ ਸਿੰਘ ਤੀਰ ਦੀ ਕਵਿਤਾ ਵਾ, ਠੀਕ ਆ? ਉਹਨਾਂ ਨੇ ਲਿਖਿਆ ਰਾਂਝੇ ਦਾ ਮੈਮੋਰੰਡਮ। ਉਹਦੇ ਵਿੱਚ ਉਹਨਾਂ ਨੇ ਨਾ ਰਾਂਝੇ ਦਾ ਅੰਗਰੇਜ਼ੀਕਰਨ ਕੀਤਾ, ਠੀਕ ਆ? ਉਹਨਾਂ ਨੇ ਦੇਖੋ ਜਿਵੇਂ ਲਿਖਿਆ, ਲਾਈਨਾਂ ਬਹੁਤ ਸੋਹਣੀਆਂ। ਜੇ ਤਾਂ ਤੁਹਾਨੂੰ ਯਾਦ ਹੁੰਦੀਆਂ ਤਾਂ ਲਿਖ ਦਿਓ, ਨਹੀਂ ਤਾਂ ਤੁਸੀਂ ਉੱਪਰ ਵਾਲੀਆਂ ਲਿਖ ਸਕਦੇ ਹੋ। ਮੈਂ ਤੁਹਾਨੂੰ ਚਾਰ ਲਾਈਨਾਂ ਰੀਡ ਕਰਕੇ ਦੱਸੂੰਗੀ, ਕਿਉਂਕਿ ਜਦੋਂ ਜ਼ਿਆਦਾ ਲਾਈਨਾਂ ਕਰਦੇ ਆ ਨਾ ਆਪਾਂ, ਫਿਰ ਮਿਕਸ ਹੋ ਜਾਂਦਾ ਸਾਰਾ ਕੁਝ। ਮੈਡਮ ਕੀ ਆਖਾਂ ਤੈਨੂੰ ਕਿਵੇਂ ਆਖਾਂ, ਅੱਜ ਆਖਣੇ ਦੀ ਪੈ ਗਈ ਲੋੜ ਹੀਰੇ। ਫਸਟ ਏਡ ਦੇ ਥਾਂ ਤੂੰ ਰੇਡ ਕੀਤਾ, ਸਾਡਾ ਹਿੱਲਿਆ ਏ ਜੋੜ ਜੋੜ ਹੀਰੇ। ਜੇ ਤੂੰ ਖੇੜਿਆਂ ਬਾਝ ਨਹੀਂ ਰਹਿ ਸਕਦੀ, ਮੱਝਾਂ ਚਾਰੀਆਂ ਦੇ ਪੈਸੇ ਮੋੜ ਹੀਰੇ। ਮੇਰੇ ਟੀਏ ਤੇ ਡੀਏ ਦਾ ਕਰ ਲੇਖਾ, ਮੈਂ ਨਾ ਮੰਗਦਾ ਲੱਖ ਕਰੋੜ ਹੀਰੇ। ਠੀਕ ਆ ਬੇਟਾ? ਇਹ ਚਾਰ ਲਾਈਨਾਂ ਅਗਰ ਤੁਹਾਨੂੰ ਯਾਦ ਹੁੰਦੀਆਂ ਲਿਖ ਸਕਦੇ ਹੋ, ਨਹੀਂ ਤਾਂ ਉੱਪਰ ਵਾਲੀਆਂ ਲਿਖ ਦਿਓ। ਓਕੇ, ਇਹ ਹੋ ਗਿਆ ਤੁਹਾਡਾ ਹਾਸ ਰਸ। ਹਾਸ ਰਸ ਤੋਂ ਬਾਅਦ ਬੇਟਾ ਅਗਲਾ ਰਸ ਹੈਗਾ Karun Ras, ਠੀਕ ਆ? ਇਹਦੇ 'ਚ ਤੁਸੀਂ ਪਹਿਲੀ ਲਾਈਨ ਉਹੀ ਲਿਖਣੀ ਆ। ਸਾਰੇ ਰਸਾਂ 'ਚ ਤੁਸੀਂ ਸਥਾਈ ਭਾਵ ਵਾਲੀ ਪਹਿਲੀ ਲਾਈਨ ਲਿਖਣੀ ਆ, ਜਿਵੇਂ ਸ਼ਿੰਗਾਰ ਰਸ ਦਾ ਸਥਾਈ ਭਾਵ ਪ੍ਰੀਤ ਹੈ, ਠੀਕ ਹੈ? ਹਾਸ ਰਸ ਦਾ ਸਥਾਈ ਭਾਵ ਹਾਸਾ ਹੈ ਤੇ Karun Ras ਦਾ ਸਥਾਈ ਭਾਵ ਸ਼ੋਕ ਹੈ। ਇਹ ਤੁਸੀਂ ਫਸਟ ਲਾਈਨ ਜ਼ਰੂਰ ਲਿਖਣੀ ਹੈ ਸਾਰਿਆਂ ਨੇ। ਇਹਦੇ 'ਚ ਲਿਖਿਆ, ਵਿਸ਼ਵਨਾਥ ਨੇ ਲਿਖਿਆ ਹੈ ਕਿ ਮਨ ਚਾਹਤ ਪ੍ਰਿਯ ਵਸਤੂ ਦੇ ਨਾ ਮਿਲਣ ਕਰਕੇ ਜਿੱਥੇ ਸ਼ੋਕ ਸਥਾਈ ਭਾਵ ਦੀ ਪੁਸ਼ਟੀ ਹੋਵੇ, ਉੱਥੇ Karun Ras ਦਾ ਪ੍ਰਗਟਾਓ ਹੁੰਦਾ ਹੈ। ਵੀ ਜਦੋਂ ਸਾਨੂੰ ਸਾਡੇ ਮਨ ਦੀ ਇੱਛਾ ਵਾਲੀ ਕੋਈ ਚੀਜ਼ ਨਹੀਂ ਮਿਲਦੀ ਤਾਂ ਫਿਰ ਸ਼ੋਕ ਪ੍ਰਗਟ ਹੁੰਦਾ, ਉਹ ਕਰੁਣਾ ਰਸ ਆ, ਠੀਕ ਆ ਬੇਟਾ? Karun Ras ਦਾ ਅਨੁਭਵ ਬਹੁਤ ਤੀਬਰ ਹੁੰਦਾ ਹੈ, ਕਿਉਂਕਿ ਇਸ ਵਿੱਚ ਹਮਦਰਦੀ ਅਤੇ ਸੰਵੇਦਨਾ ਡੂੰਘੀ ਹੁੰਦੀ ਹੈ, ਠੀਕ ਆ? ਮਨੁੱਖ ਆਪਣੇ ਪ੍ਰਿਯਜਨ ਦੇ ਸ਼ੋਕ ਵਿੱਚ ਇੰਨਾ ਪਿਘਲ ਜਾਂਦਾ ਹੈ ਕਿ ਕੁੱਲ ਦੁਨੀਆ ਦੇ ਦਰਦ ਵਿੱਚ ਉਸ ਦਾ ਰੋਮ ਰੋਮ ਪੀੜਤ ਹੋ ਉੱਠਦਾ ਹੈ। ਜਦੋਂ ਦੇਖੋ ਘਰ ਵਿੱਚ ਕਿਸੇ ਦੀ ਡੈਥ ਹੋ ਜਾਵੇ, ਆਪਾਂ ਕਿੰਨਾ ਦੁਖੀ ਹੁੰਨੇ ਆ ਨਾ, ਉਸ ਵੇਲੇ ਜਿਹੜਾ ਸ਼ੋਕ ਉਪਜਦਾ ਵਾ, ਉਹ Karun Ras ਹੁੰਦਾ। ਗੁਰੂ ਨਾਨਕ ਦੇਵ ਜੀ ਨੇ ਕਰੁਣਾ ਭਾਵ ਵਿੱਚ ਪਸੀਜ ਕੇ ਰੱਬ ਨੂੰ ਉਲਾਂਭਾ ਦਿੱਤਾ ਹੈ ਤੇ ਲਿਖਿਆ ਹੈ, ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ। ਇਹ ਦੋ ਲਾਈਨਾਂ ਬੇਟਾ ਤੁਸੀਂ ਬਣਾ ਕੇ ਲਿਖ ਸਕਦੇ ਹੋ ਜਾਂ ਇੱਕ ਲਾਈਨ 'ਚ ਲਿਖ ਸਕਦੇ ਹੋ। ਇੱਕ ਹੋਰ ਉਦਾਹਰਨ ਲਿਖ ਸਕਦੇ ਹੋ ਬੇਟਾ, ਇੱਕ ਗੁਰੂ ਨਾਨਕ ਦੇਵ ਜੀ ਦੀ ਲਿਖ ਦਿਓ, ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ। ਇੱਕ ਤੁਸੀਂ ਲਿਖ ਸਕਦੇ ਹੋ ਵੀ ਆਪ ਇਦਾਂ ਹੀ ਪਹਿਲੀ ਲਾਈਨ ਲਿਖ ਦੇਣੀ ਆ, ਆਧੁਨਿਕ ਯੁੱਗ ਵਿੱਚ ਹਿੰਦ ਪਾਕ ਦੀ ਵੰਡ ਸਮੇਂ ਅੰਮ੍ਰਿਤਾ ਪ੍ਰੀਤਮ ਨੇ ਕੀਰਨੇ ਪਾਏ ਸਨ। ਠੀਕ ਹੈ, ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ ਸੀ, ਉਦੋਂ ਅੰਮ੍ਰਿਤਾ ਪ੍ਰੀਤਮ ਨੇ ਲਾਈਨਾਂ ਲਿਖੀਆਂ, ਕਵਿਤਾ ਲਿਖੀ ਉਦੋਂ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਇਹ ਚਾਰ ਲਾਈਨਾਂ ਲਿਖ ਦਿਓ ਬੇਟਾ, ਅਗਰ ਤੁਸੀਂ 6 ਕਰ ਸਕਦੇ ਹੋ ਤਾਂ 6 ਵੀ ਕਰ ਲਓ। ਠੀਕ ਹੈ, ਇਹ ਹੋ ਗਏ ਤੁਹਾਡੇ ਦੋ ਰਸ। ਇਹ ਪੇਪਰ ਤੋਂ ਪਹਿਲਾਂ ਤੁਸੀਂ ਜ਼ਰੂਰ ਸੁਣ ਕੇ ਜਾਣੇ ਆ ਸਾਰਿਆਂ ਨੇ। ਠੀਕ ਆ ਬੇਟਾ, ਓਕੇ ਜੀ, ਮਿਲਦੇ ਆ ਅਗਲੇ ਲੈਕਚਰ ਨਾਲ। ਧੰਨਵਾਦ।